ਲਓ ਜੀ, ਅੱਜ ਤੁਹਾਨੂੰ ਦਿਖਾਉਣੇ ਆਗੇ ਪੰਜਾਬੀ ਵਿਰਸੇ ਦੀ ਇੱਕ ਕਲਾ। ਪਹਿਲਾਂ ਪੁਰਾਣੇ ਟਾਈਮ 'ਚ ਜ਼ਿਆਦਾਤਰ ਟੋਕਰੇ ਬਣਾਏ ਜਾਂਦੇ ਸੀਗੇ। ਆਹ ਦੇਖ ਸਕਦੇ ਹੋ ਤੁਸੀਂ, ਇੱਧਰ ਬਾਪੂ ਲੱਗਿਆ ਪਿਆ ਟੋਕਰੇ ਬਣਾਉਣ। ਕਿੰਨਾ ਕੁ ਟਾਈਮ ਹੋ ਗਿਆ ਬਾਪੂ ਕੰਮ ਕਰਦੇ ਨੂੰ ਤੈਨੂੰ?
ਮੌੜ ਕਲਾਂ।
ਮੌੜ ਕਲਾਂ?
ਵੱਡੇ ਮੌੜ।
ਵੱਡੇ ਮੌੜ?
ਗੁਰਦੇਵ ਮੇਰਾ ਨਾਂ ਹੈ।
ਠੀਕ ਆ ਜੀ। ਬਾਪੂ ਕਹਿੰਦਾ ਮੌੜ ਕਲਾਂ, ਵੱਡੇ ਮੌੜ ਪਿੰਡ ਆ ਬਾਪੂ ਦਾ, ਤੇ ਕਹਿੰਦਾ ਗੁਰਦੇਵ ਮੇਰਾ ਨਾਂ ਗਾ।
ਮਹਿਰਾ ਸਿੱਖ।
ਗੁਰਦੇਵ ਮਹਿਰਾ। ਠੀਕ ਹੈ ਜੀ। ਕਿੰਨਾ ਕੁ ਟਾਈਮ ਹੋ ਗਿਆ ਬਾਪੂ ਕੰਮ ਕਰਦੇ ਨੂੰ?
ਇਹ ਤਾਂ ਹੋ ਗਏ 50-60 ਸਾਲ।
ਅੱਛਾ ਜੀ, ਠੀਕ ਆ।
ਮੈਂ ਆਪਦੇ ਪਿਓ ਤੋਂ ਸਿੱਖਿਆ ਸੀ।
ਅੱਛਾ ਜੀ, ਠੀਕ ਆ।
ਉਦੋਂ ਸਿੱਖ ਕੇ ਮੈਨੂੰ ਬਣਾਉਂਦੇ ਨੂੰ ਹੋ ਗਏ 50-60 ਸਾਲ, 65।
ਅੱਛਾ ਜੀ।
55।
ਠੀਕ ਆ। ਹੁਣ ਤਾਂ ਨਹੀਂ ਕੋਈ ਸਿੱਖਦਾ ਹੋਣਾ ਨਾ?
ਹੁਣ ਸਿੱਖਦਾ ਹੀ ਨਹੀਂ।
ਸਿੱਖਦੇ ਨਹੀਂ ਕੋਈ ਹੁਣ?
ਕਹਿੰਦੇ ਲੱਕੜਾਂ 'ਚ ਕਿਹੜਾ ਮੱਥਾ ਮਾਰਿਆ, ਐਂ ਕਹਿੰਦੇ।
ਅੱਛਾ ਜੀ, ਐਂ ਕਹਿ ਦਿੰਦੇ ਵੀ ਲੱਕੜਾਂ 'ਚ ਕਿਹੜਾ ਮੱਥਾ।
ਕੌਣ ਮਾਰਦਾ ਹੈ?
ਅੱਛਾ ਜੀ।
ਹੁਣ ਇੱਕ ਚੀਜ਼ ਚੋਲ ਹੈ, ਟੂਟੀਆਂ 'ਚ ਕੋਈ ਡਰਾਈਵਰ ਬਣਾ ਫਿਰਦਾ ਹੈ, ਕੋਈ ਟੂਟੀਆਂ ਫਿਟਿੰਗ ਕਰਦਾ, ਕੋਈ ਦੁਕਾਨਾਂ ਬਾਈ, ਕੋਈ ਡਰਾਈਵਰ ਆ, ਪੈਸਾ ਤਾਂ ਊਂ ਹੀ ਬਣਦਾ ਘੰਟੇ 'ਚ।
ਉਹ ਦੇਖੋ ਜੀ, ਤੁਸੀਂ ਸਾਹਮਣੇ ਦੇਖ ਸਕਦੇ, ਦੋ ਟੋਕਰੇ ਬਣਾਏ ਪਏ ਆ ਪਹਿਲਾਂ। ਇਹ ਛਟੀਆਂ ਜੀ ਇਹ।
ਬਾਹਰ ਤਾਂ ਪਤਾ ਹੀ ਹੈ ਮੇਰਾ। ਨਹੀਂ ਮੌੜ ਬਣਾਉਂਦਾ। ਤੂਤ ਹੁੰਦਾ ਹੈ।
ਹਾਂ, ਤੂਤ।
ਇਹ ਵੀਡੀਓ ਸਾਰੇ ਚਲੇ ਜਾਂਦੇ ਆ ਨਾ। ਆਹੋ।
ਤੈਨੂੰ ਮਸ਼ਹੂਰ ਕਰ ਦੇਣਾ ਬਾਪੂ।
ਮਸ਼ਹੂਰ ਆਪੇ ਆ, ਮੇਰੇ ਕੋਲੇ ਆਉਣ ਲੱਗ ਜਾਣਗੇ ਉੱਥੇ।
ਪੂਰੀ ਦੁਨੀਆ ਤੇ ਤੈਨੂੰ ਮਸ਼ਹੂਰ ਕਰ ਦੇਣਾ।
ਮੁੰਡਾ ਮੇਰੇ ਕੋਲੇ ਆਉਣ ਲੱਗ ਜਾਣਗੇ ਨਾ। ਕਹਿਣਗੇ ਵੀ ਟੋਕਰੇ ਵਾਲਾ ਹੋਰ ਨਹੀਂ ਲੱਭਦਾ, ਮੌੜ ਚੱਲੀਏ, ਉੱਥੇ ਆ ਵਿੱਚ ਵੀਡੀਓ ਤੇ ਆਏ।
ਇਹ ਤਾਂ ਗੱਲ ਹੈਗੀ ਹੈ ਜੀ। ਚਾਹ ਪੀ ਲਓ ਜੀ।
ਪੀ ਲਓ ਤੁਸੀਂ ਚਾਹ ਥੋੜ੍ਹੀ ਜਿਹੀ।
ਨਹੀਂ ਨਹੀਂ, ਮੈਂ ਨਹੀਂ ਪੀਣੀ। ਹੈਂ? ਮੈਂ ਤਾਂ ਹੁਣੀ ਪੀ ਕੇ ਆਇਆ ਸੀਗਾ। ਲਓ, ਚਾਹ ਪੀ ਲਓ।
ਕੰਮ ਇਹ ਸਾਲਾ ਔਖਾ ਯਾਰ।
ਕਿਉਂ ਜੀ?
ਸਾਰਾ ਦਿਨ ਬਹਿਣਾ ਔਖਾ ਬਹਿਣਾ।
ਬਹਿਣਾ ਔਖਾ ਗਾ। ਹੋਰ। ਤੈਨੂੰ ਤਾਂ ਅੱਜ ਕੱਲ੍ਹ ਦੇ ਮੁੰਡੇ ਕਰਦੇ ਨਹੀਂ, ਹਨਾ?
ਢੋਈ ਲਗਾ ਬਹਿਣ ਵਾਲਾ ਕੰਮ ਆ ਨਾ ਇਹ, ਤੁਰਨ ਫੇਰਾ ਸਾਰਾ ਦਿਨ ਬਹਿਣਾ ਔਖਾ ਬਹੁਤ ਹੈ।
ਇਹ ਤਾਂ ਗੱਲ ਹੈਗੀ ਹੈ ਜੀ। ਆਹ ਦੇਖੋ ਜੀ, ਇੱਧਰ ਦੋ ਟੋਕਰੇ ਬਣਾਏ ਪਏ ਆ ਬਾਪੂ ਨੇ।
ਇਹ ਕਹਿੰਦਾ ਵੀਡੀਓ ਪਾ ਲਾਂ, ਮੈਂ ਪਾ ਲਾਂ।
ਪਾ ਲਓ ਤੇ ਪਾਸ ਵੀਡੀਓ ਨਾ ਕੋਈ।
ਮੈਂ ਕਿਹਾ ਤੁਸੀਂ ਉੱਥੇ ਮਿਹਨਤ ਅੱਗੇ ਕਰੀ ਜਾਂਦੇ ਆ, ਟੋਕਰੇ ਵਾਲੇ ਹੋਰ ਪਾਉਣ ਲੱਗ ਜਾਂਦੇ।
ਪੁਰਾਣੇ ਟਾਈਮ 'ਚ ਬਈ ਜ਼ਿਆਦਾਤਰ ਕੀ ਕਹਿੰਦੇ ਹੁੰਦੇ, ਟੋਕਰੇ ਬਣਾਏ ਜਾਂਦੇ ਸੀਗੇ। ਅੱਜ ਕੱਲ੍ਹ ਨਹੀਂ ਟੋਕਰੇ ਕੋਈ ਵੀ ਨਹੀਂ ਬਣਾਉਂਦਾ। ਜਿਹੜੇ ਪੁਰਾਣੇ ਆਪਣੇ ਕਿੱਤੇ ਸੀਗੇ, ਉਹ ਖਤਮ ਹੁੰਦੇ ਜਾਂਦੇ ਹੈਗੇ। ਦੇਖ ਸਕਦੇ ਹੋ ਤੁਸੀਂ। ਬਾਪੂ ਕਹਿੰਦਾ ਕੋਈ ਨਵਾਂ ਨੌਜਵਾਨ ਸਿੱਖਦਾ ਨਹੀਂ ਗਾ, ਕਹਿੰਦਾ ਕੌਣ ਮੱਥਾ ਮਾਰੇ।
ਇਹ ਛਾਬਾ ਰੋਟੀ ਰੱਖਣ ਵਾਲਾ।
ਠੀਕ ਆ ਜੀ। ਬਾਪੂ ਕਹਿੰਦਾ ਛਾਬਾ ਬਣਾ ਰਹੇ ਆ, ਕਹਿੰਦਾ ਟੋਕਰੇ ਦਾ ਬਣਾ ਤੇ ਆਪਾਂ ਪਰਲੇ।
ਜੇ ਸਾਡੀ ਵੀਡੀਓ ਲੱਗੀ ਵਧੀਆ ਤਾਂ ਚੈਨਲ ਨੂੰ ਕਰ ਲਓ ਜੀ subscribe, like ਤੇ ਕਮੈਂਟ ਕਰ ਦਿਓ ਤਾਂ ਕਿ ਆਉਣ ਵਾਲੇ ਟਾਈਮ 'ਚ ਹੋਰ ਵੀ ਵਧੀਆ ਵੀਡੀਓ ਲੈ ਕੇ ਆ ਸਕੀਏ।